ਪ੍ਰਵਾਸੀ ਬੱਚੇ ਦੀ ਜਿਹੜੀ ਹੈ ਕਿਡਨੈਪਿੰਗ ਹੋ ਗਈ ਹੈ ਜੀ। ਇਮੀਡੀਏਟਲੀ ਉੱਤੇ ਐਕਸ਼ਨ ਲੈਂਦੇ ਹੋਏ ਸਾਡੇ ਏਸੀਪੀ ਸਾਹਿਬ ਤੇ ਚੌਂਕੀ ਇੰਚਾਰਜ ਦਕੋਆ ਟੈਕਨੀਕਲੀ ਸਪੋਰਟ ਦੇ ਜ਼ਰੀਏ ਅਸੀਂ ਇਮੀਡੀਏਟਲੀ ਜਿਹੜੇ ਬੰਦੇ ਟਰੇਸ ਕਰਕੇ ਉਹਨਾਂ ਕੋਲੋਂ ਬੱਚਾ ਰਿਕਵਰ ਕੀਤਾ ਲੁਧਿਆਣੇ ਜਾ ਕੇ, ਔਰ ਉਹ 'ਚ ਦੋ ਸੌ ਉਨਾਨਵੇਂ ਨੰਬਰ ਐਫ ਆਈ ਆਰ ਜਿਹੜੀ ਆ ਪੀ ਐਸ ਰਾਮਾ ਮੰਡੀ ਅਸੀਂ ਰਜਿਸਟਰਡ ਕੀਤੀ ਹੈ। ਇੱਕ ਗੈਂਗ ਸੀਗਾ ਜਿਹੜਾ ਬੱਚੇ ਨੂੰ ਤਿੰਨ ਮਹੀਨੇ ਦੇ ਨੂੰ ਕਿਡਨੈਪ ਕਰਕੇ ਲੁਧਿਆਣੇ ਲੈ ਗਿਆ ਸੀ ਔਰ ਉਹਦੇ 'ਚ ਅਸੀਂ ਚਾਰ ਦੋਸ਼ੀ ਫੜੇ ਜਿਹੜੇ ਕਿ ਬੱਚੇ ਨੂੰ ਉੱਥੇ ਵੇਚਣ ਲਈ ਲੈ ਕੇ ਗਏ ਸੀ। ਫਰਦਰ ਜਿਹੜੀ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਿਸ ਗੈਂਗ ਨੂੰ ਵੇਚਣਾ ਸੀ ਤੇ ਕਿੰਨੇ 'ਚ ਵੇਚਣਾ ਸੀ, ਕਿ ਪਹਿਲਾਂ ਵੀ ਕੋਈ ਬੱਚੇ ਵੇਚੇ ਕਿ ਨਹੀਂ ਵੇਚੇ ਉਹਨਾਂ ਨੇ, ਉਹ ਜਿਹੜੀ ਸਾਡੀ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ।
ਸਰ, ਪਹਿਲਾਂ ਵੀ ਕੋਈ ਪਤਾ ਲੱਗਾ ਕਿ ਇਹਨਾਂ ਨੇ ਪਹਿਲਾਂ ਵੀ ਕੋਈ ਇਦਾਂ ਦਾ ਕਾਰਾ ਕਰਿਆ ਹੋਵੇ?
ਇਹਨਾਂ ਦੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਜੀ, ਜੋ ਵੀ ਅਜੇ ਸਾਡੇ ਕੋਲ ਰਿਮਾਂਡ ਤੇ ਨੇ, ਫਰਦਰ ਇਨਵੈਸਟੀਗੇਸ਼ਨ ਜੋ ਵੀ ਹੈਗਾ ਪੱਖ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ।
ਬੱਚਾ ਪੰਜਾਬੀ ਫੈਮਿਲੀ ਦਾ ਸੀ ਕਿ ਪ੍ਰਵਾਸੀ?
ਨਹੀਂ, ਪ੍ਰਵਾਸੀ ਮਜ਼ਦੂਰ ਸੀਗੇ ਜੀ, ਉਹਦਾ ਬੱਚਾ ਸੀਗਾ ਤਿੰਨ ਮਹੀਨੇ ਦਾ, ਔਰ ਜਿਹੜੇ ਕਿਡਨੈਪ ਕਰਨ ਵਾਲੇ ਉਹ ਪੰਜਾਬੀ ਸੀਗੇ ਸਾਰੇ।
ਬੱਚਾ ਮੁੰਡਾ ਹੈ ਕਿ ਕੁੜੀ ਹੈ?
ਤੇ ਇਹਨਾਂ ਨੇ
ਨਹੀਂ, ਬੇਟਾ ਬੇਟਾ ਬੱਚਾ ਆਂਦਾ।
ਮੇਲ ਮੇਲ ਬੱਚਾ ਸੀ।
ਹਾਂਜੀ,
ਅ- ਇਹ ਕਿਹੜਾ ਗਰੋਹ ਹੈਗਾ? ਇਹ ਅੱਗੇ ਵੀ ਇਹਨਾਂ ਨੇ ਕਿਡਨੈਪਿੰਗਾਂ ਕੀਤੀ ਹੈ?
ਉਹ ਅਸੀਂ ਇਨਵੈਸਟੀਗੇਸ਼ਨ ਅਜੇ ਕਰ ਰਹੇ ਹਾਂ, ਉਹ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ। ਪਹਿਲਾਂ ਕਿੱਥੇ ਕਿੱਥੇ ਇਹਨਾਂ ਨੇ ਵਾਰਦਾਤਾਂ ਹੋਰ ਇੱਦਾਂ ਦੀਆਂ ਕੀਤੀਆਂ, ਜਾਂ ਕੋਈ ਬੱਚਾ ਇਹਨਾਂ ਨੇ ਵੇਚਿਆ ਕਿ ਨਹੀਂ ਵੇਚਿਆ, ਔਰ ਜਾਂ ਕੋਈ ਇਹਨਾਂ ਦਾ ਜਿਹੜਾ ਗੈਂਗ ਸੰਪਰਕ 'ਚ ਆ ਉਹ ਕਿਸ ਏਰੀਆ ਦਾ ਗੈਂਗ ਆ ਜਿਹੜਾ ਇੰਨਾ ਐਕਟਿਵ ਆ, ਜਿਹੜਾ ਅੱਜ ਵੀ ਬੱਚੇ ਖਰੀਦ ਰਿਹਾ, ਜਿਹੜਾ ਇੱਦਾਂ ਕਿਡਨੈਪ ਹੋਏ ਬੱਚੇ।
ਕਿਹੜੀ ਜਗ੍ਹਾ ਤੋਂ ਬੱਚਾ ਜਿਹੜਾ ਇਹਨਾਂ ਨੇ ਕਰਿਆ?
ਇਹ ਬੱਚਾ ਰਾਮਾ ਮੰਡੀ ਦੇ ਏਰੀਏ 'ਚ ਉਹਨਾਂ ਨੇ ਕਿਡਨੈਪ ਕੀਤਾ ਸੀਗਾ ਔਰ ਲੈ ਕੇ ਗਏ ਸੀ ਲੁਧਿਆਣੇ। ਅਸੀਂ ਬੱਚਾ ਲੁਧਿਆਣੇ ਤੋਂ ਰਿਕਵਰ ਕਰਕੇ ਲੈ ਕੇ ਆਏ।
ਕਿੰਨੇ ਦਾ ਇਹਨੇ ਅੱਗੇ ਵੇਚਣਾ ਸੀ ਬੱਚਾ?
ਲੁਧਿਆਣੇ ਲੁਧਿਆਣੇ ਕਿਸੇ ਨੂੰ ਸੇਲ ਕਰਨਾ ਸੀ ਇਹਨਾਂ ਨੇ?
ਹਾਂਜੀ, ਲੁਧਿਆਣੇ ਵੇਚਣ ਦੀ ਨੀਅਤ ਨਾਲ ਲੈ ਕੇ ਗਏ ਸੀਗੇ। ਉਹ
ਕਿ- ਕਿੰਨੇ
ਕੀ ਰਿਮਾਂਡ ਕੀ ਸੀ ਇਹਨਾਂ ਲਈ?
ਬੇਸਿਕਲੀ ਇਹ ਉੱਥੇ ਕਿਸੇ ਦੀ ਵੇਟ ਕਰ ਰਹੇ ਸੀ, ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਜੋ ਵੀ ਉਹਦੇ 'ਚ ਆਏਗਾ ਤੁਹਾਨੂੰ ਅਸੀਂ ਦੱਸਾਂ।
ਰਿਮਾਂਡ ਬਾਰੇ ਹਜੇ ਕੋਈ ਪਤਾ ਨਹੀਂ ਕਿੰਨੇ ਪੈਸੇ ਮਿਲੇ ਸੀ?
ਨਹੀਂ, ਇਹਨਾਂ ਦੀ ਬੇਸਿਕਲੀ ਡੀਲ ਇਹਨਾਂ ਨੇ ਕਰਨੀ ਸੀ ਅਜੇ, ਤੇ ਸਾਡੀ ਟੀਮ ਉੱਥੇ ਮੌਕੇ ਤੇ ਪਹੁੰਚ ਕੇ ਉਹਨਾਂ ਨੂੰ ਪਹਿਲਾਂ ਹੀ ਕਿਡਨੈਪ ਕਰ ਲਿਆ ਔਰ ਵੇਚਣ ਦੀ ਨੀਅਤ ਨਾਲ ਹੀ ਉੱਥੇ ਲੈ ਕੇ ਗਏ ਸੀ।
ਨਹੀਂ, ਪਹਿਲਾਂ ਡੀਲ ਤੋਂ ਪਹਿਲਾਂ ਹੀ ਇਹਨਾਂ ਨੇ ਚੋਰੀ ਕਰ ਲਿਆ ਹੋਇਆ ਸੀਗਾ ਬੱਚਾ?
ਹਾਂਜੀ ਹਾਂਜੀ, ਇੱਥੋਂ ਬੱਚਾ ਚੁੱਕ ਕੇ ਲੈ ਕੇ ਗਏ ਸੀਗੇ। ਔਰ ਇਹ ਮੀਆਂ ਬੀਬੀ ਹੈ ਬਲਜੀਤ ਕੌਰ, ਬਲਜੀਤ ਸਿੰਘ, ਜਿਹੜੇ ਇੱਥੋਂ ਦੇ ਰਹਿਣ ਵਾਲੇ ਲੋਕਲ ਹੀ, ਇੱਕ ਲੱਕੀ ਆ ਔਰ ਇੱਕ ਦਾ ਨਾਮ ਆ ਅੰਕਿਤ ਰਿੰਕੂ।
ਬਲਜੀਤ ਕੌਰ, ਬਲਜੀਤ ਸਿੰਘ ਦੋਵੇਂ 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 ਹਸਬੈਂਡ
ਹਸਬੰਡ ਵਾਈਫ ਲੱਕੀ ਰਿੰਕੂ ਦਾ ਕੀ ਰਿਲੇਸ਼ਨ ਹੈ?
ਇਹ ਆਪਸ 'ਚ ਰਿਸ਼ਤ ਆਪਸ 'ਚ ਰਿਸ਼ਤੇਦਾਰ ਨੇ ਜੀ।
ਵਾਈਫ ਇੱਕੋ ਹੀ?
ਇਹ ਹਸਬੈਂਡ ਵਾਈਫ ਨੇ, Baljit Baljit Singh and Baljit Kaur husband wife ਨੇ ਦੋਨੋਂ।
ਲੱਕੀ
ਪੇਰੈਂਟਸ ਵੱਲੋਂ ਕੋਈ ਮਿਸਿੰਗ ਕੰਪਲੇਂਟ ਸੀਗੀ ਬੱਚੇ ਦੀ?
ਹਾਂਜੀ, ਕੰਟਰੋਲ ਰੂਮ ਤੇ ਸਾਨੂੰ ਮੈਸੇਜ ਆਇਆ ਸੀਗਾ ਔਰ ਫਰਦਰ ਜਿਹੜਾ ਅਸੀਂ ਨਾਲ ਦੀ ਨਾਲ ਹੀ ਉੱਤੇ ਇਨਵੈਸਟੀਗੇਸ਼ਨ ਕਰਦੇ ਹੋਏ ਸਾਡੇ ਚੌਂਕੀ ਇੰਚਾਰਜ ਔਰ ਐਸਐਚਓ ਰਾਮਾ ਮੰਡੀ, ਸਾਡੇ ਏਸੀਪੀ ਸੈਂਟਰ, ਇਹਨਾਂ ਵੱਲੋਂ ਉਸੇ ਵੇਲੇ ਐਕਸ਼ਨ ਲੈ ਕੇ ਬੱਚੇ ਨੂੰ ਫੌਰਨ ਤੋਂ ਰਿਕਵਰ ਕਰ ਲਿਆ ਗਿਆ।
ਸਰ, ਇਹ ਕਿੱਦਾਂ ਤੁਸੀਂ ਕਹਿੰਦੇ ਕਿਡਨੈਪਿੰਗ ਹੈ? ਪਹਿਲੇ ਇਹਨਾਂ ਦਾ ਪਲਾਨ ਸੀ ਸਾਰਿਆਂ ਦਾ, ਪੰਜ ਚਾਰਾਂ ਪੰਜਾਂ ਜਣਿਆਂ ਦਾ, ਜਾਂ ਇਹਨਾਂ ਨੇ ਪਹਿਲੇ ਉਦਾਂ ਹੀ ਇਹਨਾਂ ਨੇ ਕਿਹੜਾ?
ਬਿਲਕੁਲ ਪਲਾਨ ਸੀਗਾ ਜੀ। ਉਹ ਇਕੱਲੀ ਵਾਈਫ ਦੀ ਘਰ ਸੀਗੀ ਬੰਦੇ ਦੀ ਔਰ ਉਹ ਘਰ ਕੁਝ ਖਾਣਾ ਵਗੈਰਾ ਬਣਾ ਰਹੀ ਸੀ। ਬੱਚਾ ਇਹਨਾਂ ਨੇ ਪਹਿਲਾਂ ਪਲੈਨਿੰਗ ਦੇ ਤਹਿਤ ਹੀ ਉੱਥੋਂ ਕਿਡਨੈਪ ਕੀਤਾ ਔਰ ਪਹਿਲਾਂ ਇਹਨਾਂ ਦਾ ਪਲਾਨ ਸੀ ਕਿ ਲੈ ਕੇ ਵੀ ਲੁਧਿਆਣੇ ਜਾਣਾ। ਇੱਕ ਆਟੋ ਰਿਕਸ਼ਾ ਔਰ ਇੱਕ ਮੋਟਰਸਾਈਕਲ ਵੀ ਰਿਕਵਰ ਕੀਤਾ ਇਹਨਾਂ ਤੋਂ।
ਕੋਈ ਪੇਰੈਂਟਸ ਨੇ ਦੱਸਿਆ ਤੁਹਾਨੂੰ ਕਿ ਪਹਿਲਾਂ ਕੋਈ ਰੇਕੀ ਵਗੈਰਾ ਕਰਨ ਆਇਆ ਹੋਵੇ ਉਹਨਾਂ ਦੇ ਘਰ ਦੀ ਜਾਂ ਬੱਚੇ ਨੂੰ, ਮਤਲਬ ਕੋਈ ਅਣਜਾਣ ਬੰਦਾ ਦੇਖ ਰਿਹਾ ਹੋਵੇ? ਕਿਉਂਕਿ ਕਈ ਵਾਰ ਹੁੰਦਾ ਪੇਰੈਂਟਸ ਨੋਟਿਸ ਕਰਦੇ ਨੇ।
ਨਹੀਂ, ਉਹਨਾਂ ਨੇ ਇਦਾਂ ਦੀ ਅਜੇ ਫਰਦਰ ਸਾਡੀ ਅਜੇ ਇਨਵੈਸਟੀਗੇਸ਼ਨ ਚੱਲ ਰਹੀ ਆ, ਅਸੀਂ ਉਹਨਾਂ ਤੋਂ ਵੀ ਪੁੱਛਗਿੱਛ ਕਰਾਂਗੇ। ਵੈਸੇ ਉਹਨਾਂ ਨੂੰ ਕੋਈ ਸ਼ੱਕ ਨਹੀਂ ਸੀ, ਫਿਰ ਵੀ ਉਹਨਾਂ ਨੂੰ ਜਦੋਂ ਪਤਾ ਲੱਗਾ ਉਹਨਾਂ ਇਮੀਡੀਏਟਲੀ ਸਾਡੇ ਕੰਟਰੋਲ ਰੂਮ ਤੇ ਮੈਸੇਜ ਕੀਤਾ ਔਰ ਸਾਡੀ ਪੁਲਿਸ ਹਰਕਤ ਚ ਆਉਂਦੀ ਹੋਈ ਐਕਸ਼ਨ ਲੈ ਲਿਆ, ਉਸੇ ਵੇਲੇ ਅਸੀਂ ਬੰਦਾ ਰਿਕਵਰ ਕਰ ਲਿਆ ਬੱਚਾ।
ਮੁਲਜ਼ਮ ਮੁਲਜ਼ਮ ਉਸੇ ਏਰੀਏ ਦੇ ਰਹਿਣ ਵਾਲੇ?
ਕਿੰਨੇ ਟਾਈਮ ਦੇ ਵਿੱਚ ਵਿੱਚ ਇਹ ਸਾਰਾ ਪ੍ਰੋਸੈਸ ਹੋ ਗਿਆ ਸਰ?
ਵਿਦਨ ਚੌਵੀ ਆਵਰਸ ਅਸੀਂ ਕਰ ਲਿਆ ਜੀ।
ਤੇ ਹੁਣ ਦੋ ਬੰਦੇ।
ਰਾਉਂਡ ਅਪ ਕੀਤੇ
ਨਹੀਂ, ਅਸੀਂ ਚਾਰ ਟੋਟਲ ਅਰੈਸਟ ਕੀਤੇ ਹੋਏ ਹਨ। ਇਹਦੇ 'ਚ ਇੱਕ ਮੀਆਂ ਬੀਬੀ ਨੇ ਜੀ, ਹਸਬੈਂਡ ਵਾਈਫ ਨੇ ਦੋਨੋਂ, ਔਰ ਇਹਨਾਂ ਦੇ ਨਾਲ ਹੋਰ ਇਹਨਾਂ ਦੇ ਜੋ ਦੋ ਰਿਲੇਟਿਵ ਨੇ।
ਇਹਨਾਂ ਦੀ ਬੈਕਗ੍ਰਾਉਂਡ ਕੀ ਹੈ? ਇਕੱਠੇ ਇਹਨਾਂ ਦਾ ਚਾਰਾਂ ਦਾ ਕੀ, ਇੱਕ ਤੇ ਹੋ ਗਿਆ ਮੀਆਂ ਬੀਬੀ ਤੇ ਦੋ ਜਣੇ ਦਾ?
ਉਹ ਵੀ ਇਹਨਾਂ ਦੇ ਰਿਲੇਟਿਵ ਨੇ ਜੀ, ਰਿਸ਼ਤੇਦਾਰ ਨੇ ਦੂਰ ਦੇ। ਹਾਂਜੀ।
ਇਹ ਉਸੇ ਏਰੀਏ ਦੇ ਰਹਿਣ ਵਾਲੇ?
ਨਹੀਂ, ਇੱਕ ਇੱਕ ਮੈਂ ਤੁਹਾਨੂੰ ਦੱਸਦਾ ਜੀ, ਦੋ ਜਣੇ ਇੱਥੋਂ ਦੇ ਲੋਕਲ ਰਹਿਣ ਵਾਲੇ ਨੇ, ਤੀਸਰਾ ਜਿਹੜਾ ਉਹ ਸੀ ਲੁਧਿਆਣਾ ਸਲੇਮ ਪਹਿਲਾਂ।
ਹੋਈ ਉਸੇ ਏਰੀਏ ਦੇ ਰਹਿਣ ਵਾਲੇ ਕਿ ਅਲੱਗ?
ਹਾਂਜੀ। ਮੀਆਂ ਬੀਬੀ ਉਸ ਏਰੀਏ ਦੇ ਰਹਿਣ ਵਾਲੇ।
ਉਹਨਾਂ ਨੇ ਨੋਨ ਸੀਗਾ ਵੀ ਮੈਂ- ਉਹਨਾਂ ਨੇ ਟਾਰਗੇਟ ਪਹਿਲਾਂ ਰੱਖਿਆ ਸੀ ਕਿ ਇਹਨੂੰ ਕਰਾਂਗੇ।
ਇੱਕ ਲੁਧਿਆਣੇ ਦਾ ਜੀ ਹੁਣ ਜਿਹੜਾ ਫਿਲਹਾਲ ਰਹਿ ਰਿਹਾ ਸਲੇਮ ਟਾਬਰੀ ਏਰੀਏ 'ਚ, ਵੈਸੇ ਬੇਸਿਕਲੀ ਇੱਧਰੋਂ ਸ਼ਾਹਕੋਟ ਤੋਂ ਪਿੱਛੋਂ, ਦੂਸਰਾ ਇੱਥੇ ਦਾ ਹੀ ਹੈ ਜੀ, ਸਾਡੇ ਰਾਮਾ ਮੰਡੀ ਏਰੀਏ ਦੇ।
ਅੱਛਾ, ਪੁਲਿਸ ਨੂੰ ਕਿਸ ਤਰ੍ਹਾਂ ਪਤਾ ਲੱਗਾ ਵੀ ਇਹ ਲੈ ਕੇ ਲੁਧਿਆਣੇ 'ਚ ਪ੍ਰੋਪਰ ਗਏ?
ਦੇਖੋ, ਸਾਡੇ ਕੋਲ ਟੈਕਨੀਕਲ ਸੈੱਲ ਸਪੋਰਟ ਹੈਗੀ ਆ, ਸਾਨੂੰ ਪਤਾ ਲੱਗਿਆ। ਜੋ ਵੀ ਅਸੀਂ ਸੀਸੀਟੀਵੀ ਫੁਟੇਜ ਵਗੈਰਾ ਚੈੱਕ ਕੀਤੀ, ਉਹ ਅਸੀਂ ਨਹੀਂ ਇਹਨਾਂ ਡਿਸਕਲੋਜ਼ ਕਰ ਸਕਦੇ, ਬਟ ਸਾਡੀ ਟੀਮ ਨੇ ਕਾਫੀ ਮਿਹਨਤ ਕੀਤੀ ਇਹਦੇ 'ਚ।
ਮੁੱਢਲੀ ਇਨਵੈਸਟੀਗੇਸ਼ਨ ਕੁਝ ਪਤਾ ਲੱਗਾ ਕਿ ਕਿੰਨੇ ਪੈਸੇ ਦੀ ਡਿਮਾਂਡ ਇਹਨਾਂ ਨੇ?
ਨਹੀਂ ਮੈਡਮ, ਆਲਰੇਡੀ ਮੈਂ ਕਲੀਅਰ ਕਰ ਦਿੱਤਾ ਹੋਇਆ ਕਿ ਅਜੇ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਉਹਦੇ 'ਚ ਬੇਸਿਕਲੀ ਇਹਨਾਂ ਦਾ ਮੋਟਿਵ ਇਹ ਸੀ ਕਿ ਜਾ ਕੇ ਵੇਚਣਾ ਬੱਚਾ, ਛੋਟਾ ਬੱਚਾ ਤਿੰਨ ਮਹੀਨੇ ਦਾ, ਉਹਦਾ ਕੁਝ ਹੋਸ਼ ਨਹੀਂ ਹੁੰਦਾ ਉਹਨੂੰ।
ਏਦਾਂ ਹੀ ਇੱਥੇ ਜਲੰਧਰ 'ਚ ਇੱਕ ਅੱਜ ਤੋਂ ਪੰਜ ਸਾਲ ਪਹਿਲੇ ਵੀ ਇਦਾਂ ਦਾ ਗਰੋਹ ਕਿਹੜਾ ਪੁਲਿਸ ਵੱਲੋਂ ਫੜਿਆ ਗਿਆ।
ਅਸੀਂ ਪ੍ਰੋਪਰ ਵੈਰੀਫਾਈ ਕਰ ਰਹੇ ਹਾਂ ਜੀ ਕੀ ਇਹ ਗਰੋਹ ਜਿਹੜਾ। ਹਾਂਜੀ।
ਤੁਸੀਂ ਵੀ ਸੀ ਜਦੋਂ ਪਿੰਸ ਦੇ ਬਾਹਰੋਂ ਗਰੋਹ ਫੜਿਆ ਸੀ, ਇਹ ਸੇਮ ਉਦਾਂ ਹੀ ਹੈ ਗਰੋਹ?
ਨਹੀਂ, ਇਹ ਬੇਸਿਕਲੀ ਉਹ ਡਿਫਰੈਂਟ ਕਾਈਂਡ ਆਫ ਸੀਗਾ ਗਰੁੱਪ। ਇਹ ਤਾਂ ਇੱਕ ਮੀਆਂ ਬੀਬੀ ਆ ਜਿਨ੍ਹਾਂ ਨੇ ਇੱਥੋਂ ਚੁੱਕ ਕੇ ਖੜਿਆ ਆਪਣੇ ਰਿਸ਼ਤੇਦਾਰਾਂ ਦੀ ਹੈਲਪ ਦੇ ਨਾਲ। ਅਸੀਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਕਰ ਰਹੇ ਹਾਂ, ਜੋ ਵੀ ਹੋਇਆ। ਹਾਂਜੀ, ਰਿਮਾਂਡ, ਹਾਂਜੀ, ਰਿਮਾਂਡ ਲੈ ਰਹੇ ਜੀ। ਅਸੀਂ ਲਵਾਂਗੇ ਜੀ ਤਿੰਨ ਚਾਰ ਦਿਨ ਦਾ ਰਿਮਾਂਡ ਇਹਨਾਂ ਦਾ।
ਠੀਕ।
ਹਾਂਜੀ, thank you.
ਜਿਨ੍ਹਾਂ ਨੇ ਬੱਚਾ।